ਨੂੰ ਕੱਢ ਰਹੇ ਆ। ਲਓ ਜੀ, ਕਰਤਾ ਕਰਤਾ ਸਾਈਡ ਨੂੰ।
ਕਿਆ ਓ ਓ ਓ।
ਓਏ ਓਏ। ਲਓ ਜੀ, ਅੱਜ ਦਾ Blog ਕਰਦੇ ਆ ਸਟਾਰਟ ਗਾਇਸ। ਅੱਜ ਆਪਾਂ ਜਾ ਰਹੇ ਆ ਜੀ, ਸਾਡਾ ਕੰਪਨੀ ਦਾ ਟੀਐਮ ਕੰਕਰੀਟ ਵਾਲਾ ਜੋ ਹੁੰਦਾ, ਉਹ ਕਿਤੇ ਖੇਤਾਂ ਦੇ ਵਿੱਚ ਕਿਤੇ ਡਿੱਗ ਪਿਆ ਤੇ ਆਪਾਂ ਜੇਸੀਬੀ ਮੰਗਾ ਲਈ ਹੈ ਤੇ ਹਾਈਡਰਾ ਵੀ ਮੰਗਾ ਲਿਆ ਹੈ। ਆਪਾਂ ਜਾ ਕੇ ਦੇਖਦੇ ਆ ਉੱਥੇ ਕੀ ਪੋਜੀਸ਼ਨ ਆ। ਜੁੜੇ ਰਹੋ ਤੁਸੀਂ ਤੇ ਦੇਖੋ ਉਹਨੂੰ ਆਪਾਂ ਕਿਵੇਂ ਕਢਾਉਂਦੇ ਆ ਜਾ ਕੇ। ਠੀਕ ਹੈ ਜੀ, ਮਿਲਦੇ। ਤੁਹਾਨੂੰ ਦੱਸਾਂਗੇ ਆਪਾਂ ਇੱਕ ਆਪਰੇਟਰ ਜੋ ਕਿ ਬਹੁਤ ਹੀ ਵੱਡੇ ਆਪਰੇਟਰ ਦੇ ਸਾਡੇ ਕੋਲ ਮਸ਼ੀਨ ਦੇ, ਤੇ ਆ ਇਹਨੂੰ ਕੱਢਣ ਆਏ ਨੇ। ਟੀਐਮ ਕਿਤੇ ਸਾਈਡ ਦੇਣ ਦੇ ਚੱਕਰ 'ਚ ਸਾਈਡ ਨੂੰ ਉਤਰ ਗਿਆ ਤੇ ਹੁਣ ਇੱਥੇ ਬਿਜਲੀ ਦੀਆਂ ਤਾਰਾਂ ਵੀ ਨੇ, ਬਹੁਤ ਸੰਭਲ ਕੇ ਇਹ ਕੰਮ ਕਰਨਾ ਪਊਗਾ। ਤੇ ਮਸ਼ੀਨ ਦਾ ਜੋ ਆਪਰੇਟਰ ਆਇਆ ਹੋਇਆ ਆ, ਤੁਸੀਂ ਮਿਲ ਸਕਦੇ ਹੋ। ਕੀ ਨਾਮ ਹੈ ਤੇਰਾ?
ਪਰਮਜੋਤ।
ਪਰਮਜੋਤ। ਕੀ ਕਰੇਗਾ ਤੂੰ ਫਿਰ ਹੁਣ?
ਹਾਂਜੀ।
ਕੱਢੂਗਾ ਇਹਨੂੰ?
ਨਹੀਂ, ਚੰਨੀ ਵੀਰੇ ਕੱਢਦਾ, ਮੈਂ ਨਹੀਂ ਕੱਢਦਾ।
ਤੂੰ ਕੱਢ ਯਾਰ।
ਤੂੰ ਕੀ ਕਰ ਤੂੰ ਕੀ ਕਰਦਾ?
ਮੈਂ ਮਿ- ਮਿੱਟੀ ਪੱਟ।
ਅੱਛਾ, ਤੂੰ ਮਿੱਟੀ ਪੱਟਦਾ।
ਇੱਧਰ ਲੱਗੇ ਹੋਇਆ ਕਿਸੇ ਉਹ ਪੁਲ ਕੋਲ, ਪੁਲ
ਉਹ
ਅੱਛਾ, ਤੈਨੂੰ
ਉਧਰ
ਸਾਡਾ ਗਾ
ਤੈਨੂੰ ਆਉਂਦੀ ਹੈ ਚਲਾਉਣੇ?
ਉਧਰ ਅੱਗੇ।
ਤੈਨੂੰ ਆਉਂਦੀ ਹੈ ਚਲਾਉਣੇ?
ਹਾਂਜੀ।
ਚਲਾ ਲੈਂਦਾ?
ਪਿਛਲੇ ਵਾਲੀ ਹੁੰਦੀ ਹੈ।
ਨਹੀਂ ਨਹੀਂ, ਤੂੰ ਮਸ਼ੀਨ ਚਲਾ ਲੈਂਦਾ?
ਆ ਹੁੰਦਾ ਪਕੜ ਹੁੰਦਾ ਤੈਨੂੰ ਚਲਾਉਣਾ।
ਆ ਡੱਬਾ ਤਾਂ ਆਉਂਦਾ ਉਹ ਚੱਲਦੀ।
ਅੱਛਾ, ਇਹ ਵਾਲਾ ਤੈਨੂੰ ਆਉਂਦਾ ਹੈਗਾ, ਪਿਛਲਾ ਉਹ ਨਹੀਂ ਆਉਂਦਾ, ਅਗਲੇ ਵਾਲਾ।
ਹਾਂ।
ਇਹੀ ਤਾਂ ਸਭ ਤੋਂ ਔਖਾ ਹੈਗਾ। ਇਹ ਤੂੰ ਚਲਾ ਲੈਂਦਾ ਹੈ? ਕਦੇ ਸਾਡੇ ਕੋਲੇ ਫਲੱਦੇ ਤਾਂ ਨਹੀਂ ਸਿੱਟਦਾ? ਆਉਂਦੀ ਤੈਨੂੰ?
ਉਹ ਲੈ ਕੇ ਕਿੱਥੇ ਆ?
ਫਿਰ ਇਹਨੂੰ ਕੱਢ, ਫਿਰ ਇਹਨੂੰ ਕੱਢ ਯਾਰ।
ਬਲਾ ਬਾਈ ਨੂੰ ਬੁਲਾ।
ਉਹ ਜਿੱਦਾਂ
ਕਿੱਥੇ ਆ?
ਹੈਂ,
ਉਹ ਮਸਕ ਦੇ ਪਿੱਛੇ ਬੈਠਾ ਚੰਨੀ।
ਹੁਣ ਕੇ ਕੋਲ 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 ਪ੍ਰੀਤ ਲੈ ਕੇ ਆਉਣ ਭੱਜ।
ਲੈ ਕੇ ਆ ਤੂੰ ਮਾੜਾ ਜਿਹਾ ਆਪਦੇ ਚੰਨੀ ਵੀਰੇ ਨੂੰ, ਤੇਰੇ ਚੰਨੀ ਵੀਰੇ ਨੂੰ ਦੱਸ ਦੇ ਅਸੀਂ ਇਹ ਕੋਈ ਕੰਮ ਆ ਯਾਰ? ਐ ਇਹਨੂੰ ਕੱਢੋ ਯਾਰ ਇਹਨੂੰ।
ਜੇ ਲਾਈਟ ਚੱਲ ਗਈ, ਪਿੰਡ ਵਾਲੇ ਸਾਰੇ ਕੁੱਟਣਗੇ ਉਹਨੂੰ,
ਜੇ ਲਾਈਟ ਚੱਲ ਗਈ, ਪਿੰਡ ਵਾਲੇ ਕੁੱਟਣਗੇ ਤੁਹਾਨੂੰ।
ਮੁਰਗੇ ਬਣਾ ਬਣਾ ਕੇ ਭਜਾਉਣਗੇ।
ਤੂੰ ਇੰਨੇ ਇੰਨੇ ਨੂੰ ਕੱਢ ਲੈ, ਕੱਢ ਦਿੰਦਾ ਇਹਨੂੰ। ਤੂੰ ਤਾਂ ਕਹਿੰਦਾ ਮੈਨੂੰ ਆਉਂਦੀ ਏ।
ਚੰਨੀ ਵੀਰੇ ਨੂੰ ਪਤਾ ਹੈ।
ਚੰਨੀ ਵੀਰੇ ਨੂੰ ਪਤਾ।
ਉਹ ਆ ਗਿਆ।
ਓ ਚੰਨੀ ਵੀਰੇ, ਇੱਧਰ ਆ।
ਉਹ ਇੱਧਰ ਆ ਓਏ।
ਓ ਚੰਨੀ।
ਲਓ ਜੀ, ਹਾਈਡਰਾ ਆਪਣਾ ਆ ਚੁੱਕਿਆ ਹੈ ਤੇ ਨਾਲ ਜੇਸੀਬੀ, ਦੋਨੇ ਚੀਜ਼ਾਂ ਨਾਲ ਆਪਾਂ ਇਹਨੂੰ ਟੀਐਮ ਨੂੰ ਕੱਢਾਂਗੇ ਹੁਣ। ਤੇ ਆਪਾਂ ਕਰ ਰਹੇ ਆ ਪੂਰੀ ਕੋਸ਼ਿਸ਼ ਕੱਢਣ ਦੀ ਤੇ ਸੰਗਲ ਪਾ ਲਿਆ ਜੀ ਆਪਾਂ ਢੋਲ ਦੇ ਨੇੜੇ ਤੇ ਹੁਣ ਕਰਦੇ ਤਿਆਰੀ ਆਪਾਂ ਪੂਰੇ ਕੱਢਣ ਦੀ। ਪੂਰੀ ਪੋਜੀਸ਼ਨ ਤਿਆਰ ਹੈ ਜੀ, ਦੇਖਦੇ ਰਹੋ ਤੁਸੀਂ। ਉਸਤਾਦ, ਮਸ਼ੀਨ ਵਾਲਾ ਕੰਮ ਹੀ ਚੜ ਗਿਆ।
ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਫੇਰ ਬਹਿ ਗਿਆ। ਅਜਾ ਢਿੱਲਾ ਛੱਡਤਾ। ਬਸ ਹੁਣ ਚੱਕ। ਏ ਚੱਕੇ ਗਏ ਇਧਰ ਮਗਰੋਂ।
ਹਾਂ, ਕੀ ਇਹ ਵੀ ਦਿਖਾ।
ਉਹ ਜ਼ੋਰ ਮਾਰ ਥੋੜਾ ਜਿਹਾ ਤੂੰ ਵੀ। ਲਓ ਜੀ, ਹੈਡਰਾ ਤੇ ਜੇਸੀਬੀ ਇਕੱਠੇ ਮਿਲ ਕੇ ਟੀਐਮ ਨੂੰ ਕੱਢ ਰਹੇ ਆ। ਲਓ ਜੀ, ਕਰਤਾ ਕਰਤਾ ਸਾਈਡ ਨੂੰ ਲਾ, ਬਰਾਬਰ ਜ਼ੋਰ ਲਵਾ ਜੇਸੀਬੀ ਦਾ। ਚੱਲ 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 ਚੱਲ, ਆਉਣ ਦੇ। ਆ ਗਏ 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 ਆ ਗਏ, ਆਉਣ ਦੇ ਆਉਣ ਦੇ।
ਆ ਗਿਆ। ਓ ਹੋ ਹੋ ਹੋ।
ਓਏ ਓਏ, ਲਓ ਜੀ, ਆਪਾਂ ਦੇਖ ਲਿਆ ਟਾਇਰ ਮੁੜ ਰਿਹਾ ਸੀ, ਆਪਾਂ ਰੋਕਤਾ ਇਹਨਾਂ ਨੂੰ ਹਾਈਡਰੇ ਵਾਲੇ ਨੂੰ, ਨਹੀਂ ਐਕਸਲ ਟੁੱਟ ਜਾਣਾ ਸੀ, ਆਪਾਂ ਰੋਕ ਕੇ। ਲਓ ਜੀ ਗਾਇਸ, ਅੱਜ ਦਾ Vlog 'ਚ ਅਸੀਂ ਤੁਹਾਨੂੰ ਦਿਖਾਇਆ ਜੀ ਕਿਵੇਂ ਜਿਹੜਾ ਕੰਕਰੀਟ ਵਾਲਾ ਟੀਐਮ ਹੈ ਉਹਨੂੰ ਆਪਾਂ ਕਿਵੇਂ ਕਢਾਇਆ ਜੇਸੀਬੀ ਤੇ ਹੈਡਰੇ ਦੀ ਮਦਦ ਨਾਲ। ਹਾਈਡਰੇ ਦੀ ਮਦਦ ਨਾਲ ਤੇ ਖਹਿਰਾ ਸਾਹਿਬ ਨੇ ਪੂਰੀ ਸਪੋਰਟ ਕੀਤੀ ਆਪਣੀ ਕੈਮਰੇ ਤੇ। ਤੇ ਹੁਣ ਆਪਾਂ ਜਾ ਰਹੇ ਆ ਜੀ ਮੋਹਾਲੀ ਤੇ ਅੱਜ ਦਾ Vlog ਅਸੀਂ ਸਾਡਾ ਇੰਨਾ ਕੀ ਸੀ।
No, no, no. <laughs>